ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ, ਰਾਮ ਰਾਮ, ਇਸਲਾਮਿਕਮ ਸਲਾਮ। ਅੱਜ ਆਪਾਂ ਗੱਲ ਕਰਾਂਗੇ ਬੈਨੀਫਿਟ ਆਫ ਜਿੰਜਰ, ਯਾਨੀ ਕਿ ਅਦਰਕ ਦੇ ਗੁਣਾਂ ਬਾਰੇ। ਅਦਰਕ ਦਾ ਸਾਨੂੰ ਸਿਹਤ ਵਾਸਤੇ ਕੀ ਲਾਭ ਹੈ ਤੇ ਕੀ ਨੁਕਸਾਨ ਹੈ, ਕਿੰਨਾ ਲੋਕਾਂ ਨੂੰ ਇਹ ਨਹੀਂ ਖਾਣਾ ਚਾਹੀਦਾ ਜਾਂ ਘੱਟ ਮਾਤਰਾ ਦੇ ਵਿੱਚ ਲੈਣਾ ਚਾਹੀਦਾ। ਦੋ ਹਿੱਸਿਆਂ ਦੇ ਵਿੱਚ ਅਸੀਂ ਇਹਨੂੰ ਡਿਵਾਈਡ ਕਰਾਂਗੇ ਕਿਉਂਕਿ ਕਾਫੀ ਲੌਂਗ ਚੈਪਟਰ ਹੈਗਾ ਇਹ। ਕੁਝ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਕੁਝ ਇਹਦੇ ਜਿਹੜੇ ਪਾਰਟ ਨੇ ਉਹ ਅਸੀਂ ਕੱਲ੍ਹ ਨੂੰ ਐਡ ਕਰਾਂਗੇ। ਹੁਣ ਅਦਰਕ ਇੱਕ ਪ੍ਰਸਿੱਧ ਮਸਾਲੇ ਦੇ ਤੌਰ 'ਤੇ ਵਰਤਿਆ ਜਾਂਦਾ, ਲੇਕਿਨ ਇਹਦਾ ਬਹੁਤ ਵੱਡਾ ਇੱਕ ਮੈਡੀਕਲ ਹਿਸਟਰੀ ਵੀ ਹੈਗੀ ਹੈ, ਜੋ ਕਿ ਅਸੀਂ ਮੈਡੀਸਨ ਦੇ ਤੌਰ 'ਤੇ ਯੂਜ਼ ਕੀਤਾ ਜਾਂਦਾ ਹੈ। ਜਿਵੇਂ ਕੋਈ ਪੇਟ ਦੀਆਂ ਸਮੱਸਿਆਵਾਂ, ਵੋਮਟਿੰਗਸ ਵਗੈਰਾ ਜਾਂ ਕੋਈ ਸੋਜਾਂ ਨੂੰ ਘੱਟ ਕਰਨ ਵਾਸਤੇ ਜਾਂ ਪ੍ਰੀਵੈਂਟ ਕਰਨ ਵਾਸਤੇ। ਇਸ ਕਰਕੇ ਇਹਦੇ ਕਾਫੀ ਹੈਲਥ ਬੈਨੀਫਿਟ ਨੇ। ਇਸ ਨੂੰ ਯੂਜ਼ ਕਰਨ ਦੇ ਅਲੱਗ-ਅਲੱਗ ਤਰੀਕੇ ਨੇ ਅਲੱਗ-ਅਲੱਗ ਸੱਭਿਅਤਾਵਾਂ ਦੇ ਵਿੱਚ, ਉਹਦੇ ਬਾਰੇ ਵੀ ਅਸੀਂ ਸਾਰੀ ਅੱਜ ਗੱਲ ਕਰਦੇ ਹਾਂ। ਔਰ ਉਮੀਦ ਹੈ ਕਿ ਤੁਹਾਨੂੰ ਮੇਰੇ ਇਹ ਲੈਕਚਰ ਅੱਛੇ ਲੱਗਦੇ ਹੋਣਗੇ। ਅਗਰ ਤੁਹਾਨੂੰ ਠੀਕ ਲੱਗਦੇ ਆ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਕਹਿ ਕੇ ਸਬਸਕ੍ਰਾਈਬ ਕਰਾਓ ਅਤੇ ਚੈਨਲ ਦੇ ਵੀਡੀਓਜ਼ ਨੂੰ ਲਾਈਕ ਕਰੋ। ਹੁਣ ਇਹਦਾ ਨੰਬਰ 1 ਬੈਨੀਫਿਟ ਕੀ ਹੈ ਕਿ ਸੋਜ਼ਾਂ ਦੇ ਵਿਰੋਧੀ ਹੈਗਾ ਹੈ, ਐਂਟੀ ਇਨਫਲੇਮੇਟਰੀ। ਹੁਣ ਅਦਰਕ ਵਿੱਚ ਅੰਦਾਜ਼ਨ 400 ਤੋਂ ਵੱਧ, ਓਵਰ 400 ਕੁਦਰਤੀ ਮਿਸ਼ਰਣ ਹੁੰਦੇ ਆ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਸੋਜਾਂ ਦੇ ਵਿਰੁੱਧ ਕੰਮ ਕਰਦੇ ਆ, ਯਾਨੀ ਕਿ ਸੋਜਾਂ ਜਿਹੜੀਆਂ ਸਾਡੇ ਸਰੀਰ ਦੇ ਵਿੱਚ ਆ ਜਾਂਦੀਆਂ ਨੇ, ਉਹਨਾਂ ਤੋਂ ਬਚਾਉਣ ਵਾਸਤੇ ਸਹਾਈ ਹੁੰਦੇ ਆ। ਇਹਨਾਂ ਰਸਾਇਣਾਂ ਦੇ ਵਿੱਚ ਸ਼ਕਤੀਸ਼ਾਲੀ ਐਂਟੀ ਇਨਫਲਾਮੇਟਰੀ, ਯਾਨੀ ਕਿ ਸਾੜ ਜਾਂ ਸੋਜਾਂ ਦੇ ਵਿਰੋਧੀ ਗੁਣ ਹੁੰਦੇ ਆ। ਹੁਣ ਪੁਰਾਣੀਆਂ ਸੋਜਾਂ ਉਦੋਂ ਹੁੰਦੀਆਂ ਜਦੋਂ ਸਾਡੇ ਸਰੀਰ ਦਾ ਇਮਿਊਨ ਸਿਸਟਮ ਲਗਾਤਾਰ ਉਤੇਜਿਤ ਹੁੰਦਾ ਰਹਿੰਦਾ। ਇਹ ਲਗਭਗ ਕਾਫੀ ਦੁਨੀਆ ਦੇ ਵਿੱਚ ਜਿਹੜੀਆਂ ਨਾ ਬਿਮਾਰੀਆਂ ਦਾ ਕਾਰਨ, ਮੌਤਾਂ ਦਾ ਕਾਰਨ ਬਣਦਾ ਅਤੇ ਇਹ ਬਿਮਾਰੀਆਂ ਦੇ ਵਿਕਾਸ ਵਿੱਚ ਵੀ ਬਹੁਤ ਜ਼ਿਆਦਾ ਭੂਮਿਕਾ ਨਿਭਾਉਂਦਾ, ਜਿਵੇਂ ਆਟੋ ਇਮਿਊਨ ਡਿਸੀਜ਼ ਆ ਗਏ, ਕੈਂਸਰ ਆ ਗਈ, ਸ਼ੂਗਰ ਆ ਗਈ ਜਾਂ ਗੈਸਟਰੋ ਇੰਟੈਸਟਾਈਨਲ ਪੇਟ ਦੇ ਕੁਛ ਨੁਕਸ ਆ ਗਏ, ਦਿਲ ਦੀਆਂ ਸਮੱਸਿਆਵਾਂ, ਫੇਫੜਿਆਂ ਦੀਆਂ, ਮਾਨਸਿਕ ਬਿਮਾਰੀਆਂ ਜਾਂ ਸਾਡੇ ਤੰਤੂ ਦੇ ਸੰਬੰਧੀ ਜਿਹੜੀਆਂ ਨਰਵ ਸੈੱਲ ਦੇ ਸੰਬੰਧੀ ਕੁਝ ਡਿਸੀਜ਼ ਨੇ। ਇਹ ਖੋਜਾਂ ਦੱਸਦੀਆਂ ਕਿ ਅਦਰਕ ਕਈ ਤਰ੍ਹਾਂ ਦੀਆਂ ਸੋਜਾਂ ਜਿਹੜੀਆਂ ਨੇ ਉਹਨਾਂ ਤੋਂ ਪ੍ਰੀਵੈਂਟ ਕਰਕੇ ਰੱਖਦਾ, ਬਚਾਅ ਕਰਕੇ ਰੱਖਦਾ। ਦੂਸਰਾ ਇਹਦਾ ਬੈਨੀਫਿਟ ਹੁੰਦਾ ਕਿ ਗੈਸ ਨੂੰ ਘਟਾਉਂਦਾ ਅਤੇ ਪਾਚਨ ਸ਼ਕਤੀ ਨੂੰ ਜਾਂ ਪਾਚਨ ਕਿਰਿਆ ਨੂੰ ਦੇ ਵਿੱਚ ਸੁਧਾਰ ਕਰਦਾ। ਕਿਉਂ ਅਦਰਕ ਤੁਹਾਡੇ ਪੇਟ ਵਿੱਚੋਂ ਭੋਜਨ ਨੂੰ ਤੇਜ਼ੀ ਨਾਲ ਲੰਘਾਉਣ, ਯਾਨੀ ਕਿ ਹਜ਼ਮ ਕਰਨ ਦੇ ਵਿੱਚ ਹੈਲਪ ਕਰਦਾ। ਜਿਵੇਂ ਪੇਟ ਫੁੱਲਣਾ, ਕਬਜ਼ ਹੋਣੀ, ਕੜੌਲਾਂ ਪੈਣੀਆਂ, ਗੈਸ ਵਰਗੇ ਲੱਛਣਾਂ ਤੋਂ ਰਾਹਤ ਦਿਵਾਉਂਦਾ। ਇਹ ਖੋਜਾਂ ਇਹ ਵੀ ਦੱਸਦੀਆਂ ਨੇ ਕਿ ਇਹਦੇ ਜਿਹੜੇ ਫੰਕਸ਼ਨਲ ਡਿਸਪੈਪਸੀਆ ਦੇ ਲੱਛਣ ਨੇ, ਇੱਕ ਡਿਸੀਜ਼ ਹੁੰਦੀ ਹੈ, ਇੱਕ ਸਿੰਪਟਮ ਵਿਕਾਰ ਹੁੰਦਾ, ਉਹਦੇ ਤੋਂ ਵੀ ਇਹ ਸਾਨੂੰ ਕਾਫੀ ਹੱਦ ਤੱਕ ਰਾਹਤ ਦਿੰਦਾ। ਕਈ ਤਰ੍ਹਾਂ ਦੇ ਇਹ ਸਾਨੂੰ ਬੈਨੀਫਿਟ ਜਿਹੜੇ ਦਿੰਦਾ ਨੇ। ਹੁਣ ਉਲਟੀ, ਦਿਲ ਕੱਚਾ ਹੋਣਾ, ਨੌਜ਼ੀਆ, ਅਦਰਕ ਇਸ ਤੋਂ ਵੀ ਰਾਹਤ ਪਾਉਣ ਦੇ ਵਿੱਚ ਹੈਲਪ ਕਰਦਾ, ਕਿਉਂਕਿ ਕਈ ਖੋਜਾਂ ਨੇ ਇਹ ਸਾਬਤ ਕੀਤਾ ਹੈ। ਸਾਡਾ ਇਮਿਊਨ ਸਿਸਟਮ ਦਾ ਕਿਵੇਂ ਸਮਰਥਨ ਕਰਦਾ ਹੈ? ਕਿਉਂ ਇਹਦੇ ਵਿੱਚ ਰੋਗਾਣੂ ਨਾਸ਼ਕ, ਯਾਨੀ ਕਿ ਰੋਗਾਂ ਨੂੰ ਜਾਂ ਬੈਕਟੀਰੀਆ ਨੂੰ ਮਾਰਨ ਵਾਲੇ ਜਿਹੜੇ ਕੁਝ ਗੁਣ ਹੁੰਦੇ ਆ, ਇਸ ਕਰਕੇ ਸਾਡੇ ਇਮਿਊਨ ਸਿਸਟਮ ਨੂੰ ਵਧਾਉਣ ਦੇ ਵਿੱਚ ਹੈਲਪ ਕਰਦਾ। ਖੋਜਾਂ ਇਹ ਵੀ ਦੱਸਦੀਆਂ ਨੇ ਕਿ ਅਦਰਕ ਦੇ ਵਿੱਚ ਐਂਟੀਬਾਇਓਟਿਕਸ ਨਾਲੋਂ ਵੀ ਜ਼ਿਆਦਾ ਐਂਟੀਬੈਕਟੀਰੀਅਲ ਜਿਹੜੇ ਉਹ ਪ੍ਰਭਾਵ ਹੁੰਦੇ ਨੇ, ਯਾਨੀ ਕਿ ਉਹਨਾਂ ਬੈਕਟੀਰੀਆ ਨੂੰ ਇਹ ਮਾਰ ਸਕਦਾ, ਜੋ ਕਿ ਜਿਵੇਂ ਕਈ ਤਰ੍ਹਾਂ ਦੇ ਕੋਈ ਸਟ੍ਰੈਪ ਥਰੋਟ ਦਾ ਕਾਰਨ ਬਣਦੇ ਨੇ, ਸਟ੍ਰੈਪਟੋਕੋਕਸ ਇਨਫੈਕਸ਼ਨਸ ਹੈਗੀ ਹੈ, ਅਤੇ ਇਸ ਕਰਕੇ ਬੈਕਟੀਰੀਆ ਦੇ ਵਿਰੋਧੀ ਵੀ ਹੁੰਦਾ। ਹੁਣ ਮਸਲ ਪੇਸ਼ ਦੇ ਨੇ ਜਿਹੜੇ ਸਾਡੇ ਮਾਸਪੇਸ਼ੀਆਂ ਦਾ ਦਰਦ, ਮਸਲ ਪੇਨ ਤੋਂ ਵੀ ਰਾਹਤ ਦਿੰਦਾ। ਖੋਜਾਂ ਇਹ ਵੀ ਦੱਸਦੀਆਂ ਨੇ ਕਿ ਇਹ ਜਿਹੜਾ ਕਾਫੀ ਹੱਦ ਤੱਕ, ਖਾਸ ਕਰ ਐਕਸਰਸਾਈਜ਼ ਤੋਂ ਬਾਅਦ ਵਿੱਚ ਜਿਹੜੇ ਸਾਡੇ ਮਸਲ ਦੇ ਵਿੱਚ ਪੇਨ ਹੁੰਦੀ ਹੈ, ਉਹਦੇ ਤੋਂ ਵੀ ਇਹ ਕਾਫੀ ਹੱਦ ਤੱਕ ਰਾਹਤ ਦਿੰਦਾ। ਜਾਂ ਮਾਹਵਾਰੀ ਤੋਂ ਪਹਿਲਾਂ ਜਾਂ ਮਾਹਵਾਰੀ ਦੇ ਦੌਰਾਨ ਜਿਹੜੀਆਂ ਦਰਦਾਂ ਹੁੰਦੀਆਂ ਨੇ, ਉਹਨਾਂ ਤੋਂ ਵੀ ਰਾਹਤ ਦਿਵਾਉਣ ਦੇ ਵਿੱਚ ਇਹ ਜਿੰਜਰ ਹੈਲਪ ਕਰਦਾ। ਹੁਣ ਸਾਡੇ ਦਿਲ ਦੀ ਸਿਹਤ ਜਾਂ ਕਾਰਡੀਓਵੈਸਕੂਲਰ ਸਿਸਟਮ ਦੀ ਸਿਹਤ ਦਾ ਸਮਰਥਨ ਕਰਦਾ, ਕਿਉਂਕਿ ਇਹਦੇ ਵਿੱਚ ਦਿਲ ਦੀ ਰੱਖਿਆ ਕਰਨ ਵਾਲੇ ਗੁਣ ਹੁੰਦੇ ਆ, ਐਂਟੀਆਕਸੀਡੈਂਟ ਹੁੰਦੇ ਆ, ਪੋਲੀਫਿਨੋਲਸ ਹੁੰਦੇ ਜਿਨ੍ਹਾਂ ਨੂੰ ਕਹਿ ਦਿੰਦੇ ਆਪਾਂ, ਜੋ ਦਿਲ ਦੀ ਸਿਹਤ ਦਾ ਸਮਰਥਨ ਕਰਦੇ ਆ। ਇਸ ਕਰਕੇ ਬਲੱਡ ਪ੍ਰੈਸ਼ਰ ਦੇ ਖਤਰੇ ਨੂੰ ਇਹ ਘਟਾਉਂਦਾ। ਹੋਰ ਕਈ ਤਰ੍ਹਾਂ ਦੇ ਇਹਦੇ ਬੈਨੀਫਿਟ ਨੇ ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਦੋ ਹਿੱਸਿਆਂ ਦੇ ਵਿੱਚ ਆਪਾਂ ਇਹਨੂੰ ਕਰਾਂਗੇ। ਹੁਣ ਕੈਂਸਰ ਦੇ ਜੋਖਮ ਨੂੰ ਕਿਵੇਂ ਘੱਟ ਕਰ ਸਕਦਾ ਹੈ? ਕਿ ਉਹਦੇ ਵਿੱਚ ਐਂਟੀਆਕਸੀਡੈਂਟ ਜੋ ਸੈੱਲਾਂ ਦੇ ਨੁਕਸਾਨ ਨੂੰ ਘਟਾ ਸਕਦਾ, ਯਾਨੀ ਕਿ ਜੋ ਸੈੱਲ ਡੈਮੇਜ ਹੁੰਦੇ ਨੇ ਜਿਨ੍ਹਾਂ ਦਾ ਕਰਕੇ ਕੈਂਸਰ ਹੋ ਸਕਦੀ ਹੈ, ਉਹਨਾਂ ਨੂੰ ਇਹ ਕਰ ਸਕਦਾ, ਕਿ ਉਹਦੇ ਵਿੱਚ ਜਿਵੇਂ ਕੋਲੋਰੈਕਟਲ ਕੈਂਸਰ, ਪੇਟ ਦੀ, ਜਿਗਰ ਦੀ ਜਾਂ ਪੈਨਕ੍ਰੀਆ ਦੀ, ਉਹਦੇ ਵਿੱਚ ਵੀ ਇਹ ਕਾਫੀ ਹੱਦ ਤੱਕ ਉਹ ਜੋਖਮ ਨੂੰ ਘੱਟ ਕਰ ਸਕਦਾ। ਹੋਰ ਵੀ ਕਈ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਬੈਨੀਫਿਟ ਹੁੰਦੇ ਨੇ। ਹੁਣ ਇਹ ਕਿੰਨਾ ਲੈਣਾ ਚਾਹੀਦਾ?
ਇਹਦੀ ਡੋਜ਼ ਕਿੰਨੀ ਹੋਣੀ ਚਾਹੀਦੀ ਹੈ? ਇਹਦੇ ਵਿੱਚ ਬਹੁਤ ਜ਼ਿਆਦਾ ਕੈਲੋਰੀਜ਼, ਵਿਟਾਮਿਨਸ ਜਾਂ ਖਣਿਜ ਵਗੈਰਾ ਨਹੀਂ ਹੁੰਦੇ। ਅਦਰਕ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ, ਉਹਨਾਂ ਦੇ ਜਿਹੜੇ ਮਤਲਬ 5 ਸਲਾਈਸ ਤੋਂ ਟੁਕੜੇ ਕਹਿ ਲਓ, ਉਹਨਾਂ ਦੇ ਵਿੱਚ ਸਿਰਫ 9 ਕੁ ਕੈਲੋਰੀਜ਼ ਮਿਲਦੀਆਂ ਨੇ। ਹਾਂ, ਇਹਨਾਂ ਦੇ ਵਾਸਤੇ ਇਸ ਕਰਕੇ ਤੁਸੀਂ ਖੋਜਾਂ ਦੇ ਵਿੱਚ ਕੀ ਕਿ ਤੁਸੀਂ 170 ਮਿਲੀਗ੍ਰਾਮ, ਯਾਨੀ 1 ਗ੍ਰਾਮ ਦੇ ਵਿਚਕਾਰ ਰੋਜ਼ਾਨਾ ਇਹਨਾਂ ਨੂੰ ਦੋ ਤਿੰਨ ਹਿੱਸਿਆਂ ਦੇ ਵਿੱਚ ਡਿਵਾਈਡ ਕਰਕੇ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਅਗਰ ਜ਼ਿਆਦਾ ਲਓਗੇ ਤਾਂ ਉਹ ਫਿਰ ਕਈ ਵਾਰੀ ਨੁਕਸਾਨ ਵੀ ਕਰਦਾ। ਅਡਲਟਸ ਨੂੰ ਯਾਨੀ ਕਿ 4 ਗ੍ਰਾਮ ਤੋਂ ਵੱਧ ਕਿਸੇ ਵੀ ਹਾਲਤ ਵਿੱਚ ਇਹਨੂੰ ਨਹੀਂ ਲੈਣਾ ਚਾਹੀਦਾ ਅਤੇ ਜਿਹੜੀਆਂ ਔਰਤਾਂ ਗਰਭਵਤੀ ਹੁੰਦੀਆਂ ਨੇ, ਉਹਨਾਂ ਨੂੰ 1 ਗ੍ਰਾਮ ਤੋਂ ਵੱਧ ਨਹੀਂ ਲੈਣਾ ਚਾਹੀਦਾ ਔਰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਅਗਰ ਕੋਈ ਕੰਪਲੀਕੇਸ਼ਨਸ ਆਉਂਦੀ ਹੈ ਤੇ। ਕਿਉਂਕਿ ਅਦਰਕ ਤੋਂ ਕਿਸ ਨੂੰ ਹੁਣ ਬਚਣਾ ਚਾਹੀਦਾ, ਕਿੰਨਾਂ ਨੂੰ ਨਹੀਂ ਲੈਣਾ ਚਾਹੀਦਾ? ਅਦਰਕ ਜ਼ਿਆਦਾਤਰ ਲੋਕਾਂ ਲਈ ਭਾਵੇਂ ਸੇਵਨ ਕਰਨਾ, ਇਹਦੀ ਵਰਤੋਂ ਕਰਨੀ, ਖਾ ਲੈਣਾ ਬੜਾ ਸੁਰੱਖਿਅਤ ਹੈ, ਪਰ ਫਿਰ ਵੀ ਕੁਝ ਵਿਅਕਤੀਆਂ ਨੂੰ ਇਸ ਤੋਂ ਪਰਹੇਜ਼ ਕਰਨਾ ਚਾਹੀਦਾ, ਕਿਉਂਕਿ ਇਹ ਮਸਾਲਾ ਢੁਕਵਾਂ ਨਹੀਂ ਹੋ ਸਕਦਾ। ਜੇਕਰ ਇੱਕ ਗਰਭਵਤੀ ਔਰਤਾਂ ਜਿਹੜੀਆਂ ਬੱਚੇ ਨੂੰ ਜਨਮ ਦੇਣ ਵਾਲੀਆਂ ਨੇ, ਉਹਨਾਂ ਨੂੰ ਵੀ, ਜਾਂ ਵਾਰ-ਵਾਰ ਕਿਸੇ ਦਾ ਗਰਭਪਾਤ ਹੋ ਜਾਂਦਾ, ਮਿਸਕੈਰੇਜ ਹੋ ਜਾਂਦੀ ਹੈ, ਗਰਭ ਗਿਰ ਜਾਂਦਾ, ਉਹਨਾਂ ਔਰਤਾਂ ਨੂੰ ਵੀ ਅਦਰਕ ਨਹੀਂ ਲੈਣਾ ਚਾਹੀਦਾ, ਜਾਂ ਫਿਰ ਆਪਣੇ ਡਾਕਟਰ ਗਾਇਨੀਕੋਲੋਜਿਸਟ ਜਿੱਥੋਂ ਤੁਹਾਡਾ ਟਰੀਟਮੈਂਟ ਚੱਲਦਾ, ਉਹਨਾਂ ਦੀ ਸਲਾਹ ਲੈ ਲਓ। ਗਰਭ ਅਵਸਥਾ ਦੌਰਾਨ ਅਗਰ ਤੁਹਾਡੀ ਯੋਨੀ ਦੇ ਵਿੱਚੋਂ, ਵਜ਼ਾਈਨਾ ਦੇ ਵਿੱਚੋਂ ਜਾਂ ਪ੍ਰਾਈਵੇਟ ਪਾਰਟ ਦੇ ਵਿੱਚੋਂ ਖੂਨ ਵਗਣ ਦਾ ਇਤਿਹਾਸ ਅਗਰ ਹੈਗਾ, ਤਾਂ ਤਦ ਵੀ ਕੋਸ਼ਿਸ਼ ਕਰੋ ਕਿ ਅਦਰਕ ਨਾ ਲਿਆ ਜਾਵੇ ਜਾਂ ਆਪਣੇ ਡਾਕਟਰ ਦੀ ਸਲਾਹ ਲੈ ਕੇ ਲਿਆ ਜਾਵੇ। ਜਦੋਂ ਖੂਨ ਜੰਮਣ ਦੇ ਵਿਕਾਰ ਆ ਜਿਨ੍ਹਾਂ ਨੂੰ, ਤੇ ਅਦਰਕ ਦੀ ਜ਼ਿਆਦਾ ਵਰਤੋਂ ਨਾ ਕਰਨ, ਕਿਉਂਕਿ ਖੂਨ ਵਹਿਣ ਦੇ ਜੋਖਮ ਨੂੰ ਇਹ ਵਧਾ ਸਕਦਾ। ਇਸ ਕਰਕੇ ਹੋਰ ਤੁਹਾਨੂੰ ਅਗਰ ਕਿਸੇ ਤਰ੍ਹਾਂ ਦੀ ਅੰਦਰੂਨੀ ਬਿਮਾਰੀ ਹੈ ਤੇ ਆਪਣੇ ਡਾਕਟਰ ਨਾਲ ਸਲਾਹ ਕਰਕੇ ਇਸ ਦਾ ਫਿਰ ਜਿਹੜਾ ਵਾ ਉਹ ਤੁਸੀਂ ਇਸਤੇਮਾਲ ਕਰੋ। ਹੁਣ ਕੁਛ ਇਹਦੇ ਹੋਰ ਵੀ ਡਿਸਐਡਵਾਂਟੇਜ, ਐਡਵਾਂਟੇਜ ਨੇ ਜਿਹੜੇ, ਉਹਨਾਂ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ, ਕਿਉਂਕਿ ਕੁਝ ਦਵਾਈਆਂ ਦੇ ਨਾਲ ਵੀ ਇਹਦਾ ਪਰਸਪਰ ਜਿਹੜਾ ਇੰਟਰਫੇਰੈਂਸ ਪ੍ਰਭਾਵ ਹੁੰਦੇ ਨੇ, ਉਹ ਅੱਜ ਆਪਾਂ ਕਰਾਂਗੇ ਤਾਂ ਵੀਡੀਓ ਲੌਂਗ ਹੋ ਜਾਏਗੀ ਅਤੇ ਉਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਕਿ ਕਿੰਨਾ ਕਿੰਨਾ ਲੋਕਾਂ ਨੂੰ ਕਿੰਨੀ ਮਾਤਰਾ ਦੇ ਵਿੱਚ ਅਦਰਕ ਲੈਣਾ ਚਾਹੀਦਾ ਅਤੇ ਕਿੰਨਾ ਨੂੰ ਨਹੀਂ ਲੈਣਾ ਚਾਹੀਦਾ ਅਤੇ ਕਿਸ ਤਰੀਕੇ ਨਾਲ ਲੈਣਾ ਚਾਹੀਦਾ। ਜਿੰਜਰ ਟੀ ਬਾਰੇ ਵੀ ਥੋੜ੍ਹੀ ਜਿਹੀ ਗੱਲ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ, ਤੁਸੀਂ ਲਾਈਕ ਕਰਦੇ ਹੋਗੇ, ਪਸੰਦ ਕਰਦੇ ਹੋਗੇ ਇਸ ਚੀਜ਼ ਨੂੰ। ਉਸ ਕਰਕੇ ਖੋਜਾਂ ਦੱਸ ਰਹੀਆਂ ਨੇ ਕਿ ਅਦਰਕ ਪਾਚਨ ਕਿਰਿਆ ਨੂੰ ਬਿਹਤਰ ਬਣਾ ਸਕਦਾ, ਉਲਟੀ ਨੂੰ ਘੱਟ ਕਰ ਸਕਦਾ, ਦਰਦ ਤੋਂ ਰਾਹਤ ਦਵਾ ਸਕਦਾ ਅਤੇ ਐਂਟੀਆਕਸੀਡੈਂਟ, ਐਂਟੀ ਇੰਫਲਾਮੇਟਰੀ ਗੁਣ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਪੁਰਾਣੀਆਂ ਬਿਮਾਰੀਆਂ ਜਿਵੇਂ ਕੈਂਸਰ ਵਗੈਰਾ ਨੂੰ ਰੋਕਣ ਦੇ ਵਿੱਚ ਇਹ ਹੈਲਪ ਕਰ ਸਕਦਾ। ਔਰ ਲੇਕਿਨ ਇਹਨੂੰ ਸਹੀ ਮਾਤਰਾ ਦੇ ਵਿੱਚ ਲੈਣਾ ਕਿੰਨਾ ਲੈਣਾ, ਕਿੰਨੀ ਡੋਜ਼ ਲੈਣੀ ਹੈ, ਇਹਦੇ ਬਾਰੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਕੇ ਅਗਰ ਤੁਹਾਨੂੰ ਠੀਕ ਲੱਗਦਾ ਤਾਂ ਕਰਵਾਓ, ਨਹੀਂ ਠੀਕ ਲੱਗਦਾ ਤਾਂ ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਕੋਈ ਗੱਲ ਨਹੀਂ। ਅਸੀਂ ਤਾਂ ਆਪਣੇ ਸ਼ੌਂਕ ਦੇ ਕਬੂਤਰ ਉਡਾਈ ਜਾਣੇ, ਅਸੀਂ ਤਾਂ ਆਪਣਾ ਕੰਮ ਕਰੀ ਜਾਣਾ। ਜੇ ਕਿਸੇ ਨੂੰ ਨਹੀਂ ਠੀਕ ਲੱਗਦਾ ਤਾਂ ਉਹ ਡਿਸਲਾਈਕ ਵੀ ਕਰ ਸਕਦਾ, ਇਹ ਤੁਹਾਡੇ ਹੱਥ ਦੇ ਵਿੱਚ ਹੈ। ਅਗਰ ਚੰਗਾ ਲੱਗਦਾ ਤਾਂ ਲਾਈਕ ਕਰ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ ਭਰਾਵੋ।